ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Sohan seepe 888 ਤੇ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਜੀ ਦੇਖੋ ਆਪਣੇ ਖੇਤ ਇੱਧਰ, ਘਰ ਦੇ ਸਾਹਮਣੇ ਖੇਤ ਨੇ ਇਹ। ਧੁੱਪ ਬਹੁਤ ਜ਼ਿਆਦਾ ਹੋ ਗਈ। ਹੋ ਗਏ ਰੈਡੀ?
ਹੂੰ।
ਆਪਾਂ ਜੀ ਜਾ ਕੇ ਆਉਂਦੇ ਆ ਕੰਮ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਰਾਸਤੇ 'ਚ ਦਿਖਾਵਾਂਗੇ ਤੁਹਾਨੂੰ ਆਪਾਂ ਕੀ ਕੰਮ ਗਏ ਆ। ਤੇ ਪਲੀਜ਼ ਸਪੋਰਟ ਪੂਰੀ ਕਰਿਓ।
ਦੱਸਾਂਗੇ ਰਾਸਤੇ 'ਚ ਤੁਹਾਨੂੰ ਦੱਸਾਂਗੇ ਵੀ ਕੀ ਕੰਮ ਜਾਣਾ।
ਹਾਂਜੀ।
ਥੋੜਾ ਜਿਹਾ ਕੰਮ ਸੀਗਾ, ਤੁਹਾਨੂੰ ਪਤਾ ਵੀ ਅਸੀਂ ਐਨਕਾਂ ਊਨਕਾਂ ਦਾ ਵੀ ਥੋੜਾ ਜਿਹਾ ਹਨਾ ਫੜ ਕੇ ਲੈ ਕੇ ਆਉਣੀਆਂ ਨੇ। ਇਦਾਂ ਹੀ ਨਹੀਂ ਧੁੱਪਾਂ 'ਚ ਜਾਂਦੇ ਹੈਗੇ ਜੀ, ਵੀ ਧੁੱਪਾਂ 'ਚ ਤਾਂ ਸਾਨੂੰ ਬਹੁਤ ਬੁਰਾ ਲੱਗਦਾ ਜਾਣਾ। ਦੇਖੋ ਆਪਣੇ ਘਰਾਂ ਦੇ ਮੂਹਰੇ ਖੇਤ ਹੀ ਖੇਤ ਨੇ। ਤੇ ਆਪਣੇ ਦਿਲੋਂ ਧੰਨਵਾਦ ਆ ਉਹਨਾਂ ਦਾ ਵੀ ਤੁਸੀਂ ਸਾਡਾ ਬਲੌਗ ਪੂਰਾ ਦੇਖਦੇ ਹੋ ਤੇ ਵੀਡੀਓ ਦੇ ਵਿੱਚ ਕਮੈਂਟ ਵੀ ਕਰਦੇ ਹੋ ਹਨਾ।
ਹੂੰ।
ਤੇ ਅੱਜ ਫੇਰ ਗਰਮੀ ਦਾ ਸਾਹਮਣਾ ਕਰਦੇ ਹੋਏ ਬਲੌਗ ਬਣਾਉਂਦੇ ਆ। ਤੇ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਉਹ ਦਿਖਾਉਣਾ, ਉਹ ਬੈਕ ਕੈਮਰੇ ਨਾਲ ਤੁਹਾਨੂੰ ਦਿਖਾਉਣਾ ਥੋੜਾ ਜਿਹਾ ਵਿਊ। ਦੇਖੋ ਖੇਤ ਕਿਵੇਂ ਖਾਲੀ ਪਏ ਨੇ ਆਪਣੇ ਸਾਹਮਣੇ। ਦੇਖੋ ਜੀ ਸਾਹਮਣੇ ਮੋਟਰ ਚੱਲ ਰਹੀ ਆ ਉੱਥੇ, ਤੇ ਸ਼ਾਇਦ ਐਨ ਪੂਰਾ ਸਿਖਰ ਦੁਪਹਿਰਾ ਖੜਾ ਜੀ। ਹਾਂ ਆਪਣੇ ਕੋਲ ਦਰਖਤ ਵੀ ਲੱਗੇ ਹੋਏ ਨੇ ਵਧੀਆ ਹਨਾ, ਇਹ ਲਾਓ ਤੁਸੀਂ। ਲੈ ਵੀ ਸਕੂਟਰੀ ਨੂੰ ਮਾਰੀਏ ਸੈਲਫ। ਆਪਾਂ ਘਰੋਂ ਤੁਰ ਪਏ ਆ ਤੇ ਬਲੌਗ ਦੇ ਵਿੱਚ ਨਾ ਪੂਰੇ ਦੇ ਵਿੱਚ ਬਣੇ ਰਹੋ। ਤੁਹਾਨੂੰ ਅੱਜ ਰਾਸਤੇ 'ਚ ਨਾ ਘੁਮਾਵਾਂਗੇ ਸਾਰੀਆਂ ਜਗ੍ਹਾ ਤੇ ਖੰਨੇ ਦੀਆਂ। ਤੇ
ਤੇ ਦੱਸ ਤਾਂ ਦਿੱਤਾ ਹੀ ਖੰਨੇ ਨੂੰ ਜਾ ਰਹੇ ਆ।
ਹਾਂ ਖੰਨੇ ਨੂੰ ਹੀ ਜਾ ਰਹੇ ਆ, ਫਿਰ ਹੋਰ ਕਿੱਥੇ ਜਾਣਾ।
ਧੂਪ ਬੜੀ ਆ ਮਸਤ। ਜਿਹੜਾ ਇੱਧਰ ਨੂੰ ਰਸਤਾ ਜਾਂਦਾ ਹੈ, ਉਹ ਜਿੱਥੇ ਪੋਸਟਰ ਲੱਗਿਆ ਹੋਇਆ ਇੱਧਰ ਨੂੰ ਜਾਂਦਾ, ਉਹ ਆਪਣੀ ਦੁਕਾਨ ਬੰਨੀ ਨੂੰ ਜਾਂਦਾ ਹੈ ਰਸਤਾ, ਤੇ ਆਹ ਖੰਨੇ ਨੂੰ ਜਾਂਦਾ ਹੈ।
ਆਹ ਰਾਸਤਾ ਆਪਣੀ ਦੁਕਾਨ ਵਾਲਾ। ਹਾਂ ਆਹ
ਲਓ ਜੀ, ਤੇਲ ਪਾ ਕੇ ਲਿਆਉਣਾ।
ਹੂੰ ਇੱਥੇ ਬਹਿ ਜਾ।
ਮੈਨੂੰ ਰਿਸ਼ਾਵਾਂ ਚ ਉਤਾਰ ਜੋ,
ਆਇਆ ਮੈਂ
ਉਰੀ ਆ ਜਿਓ। ਕਿੱਧਰ ਨੂੰ ਲਈ ਜਾਂਦਾ ਇਹ?
ਮੂਹਰੇ ਦੀ ਸਾਈਡ ਕਰਿਆ, ਦੇਖ ਲਓ। ਉਰੇ ਇੱਕ ਨਾ ਉਹ ਖੜਾ ਹੁੰਦਾ ਸੀਗਾ ਗੋਲ ਗੱਪੇ ਵਾਲਾ ਭਾਈ ਹੈ ਨਾ, ਹੁਣ ਨਹੀਂ ਆਉਂਦਾ। ਉਰੇ ਖੜਾ ਹੁੰਦਾ ਸੀਗਾ।
ਕੀ ਪਤਾ ਸ਼ਾਮ ਨੂੰ ਲਾਉਂਦਾ ਹੋਵੇ।
ਹਾਂਜੀ, ਇਹ ਵੀ ਨਹੀਂ ਪਤਾ ਹੈਗਾ। ਲਓ ਜੀ, ਪਹੁੰਚ ਗਏ ਆਪਾਂ। ਮੈਨੂੰ ਅੱਗੇ ਕਿਤੇ ਚੱਜ ਸਵੀਟਸ ਆ ਗਏ ਜੀ ਆਪਾਂ, ਆ ਗਏ। ਕਾਫੀ ਇਕੱਠ ਆ ਨਾ, ਨਹੀਂ ਆਪਾਂ ਕਹਿੰਦੇ ਗਰਮੀ 'ਚ ਘੱਟ ਹੋਣਗੇ ਨਾ ਬਾਹਰ ਨਿਕਲੇ ਹੋਏ। ਦੇਖ ਲਓ, ਸ਼ਹਿਰ 'ਚ ਉਦਾਂ ਹੀ ਦੁਨੀਆ ਫਿਰਦੀ ਆ ਉਰੇ। ਓਏ, ਪਾਣੀ ਦੀ ਸੇਵਾ ਚੱਲ ਰਹੀ ਆ, ਜਿਨ੍ਹਾਂ ਨੇ ਪਾਣੀ ਪੀਣਾ।
20 ਲੱਗੇ ਸਾਲਿਆ ਰਸ਼।
ਹੋ ਗਿਆ ਸੀਗਾ, ਮੈਂ ਬੰਦ ਕਰਤਾ। 600।
ਕਿਉਂ?
ਟਾਈਮ ਨਹੀਂ ਹੁੰਦਾ ਅਗਲੇ ਕੋਲੇ। ਲਓ ਜੀ, ਆਪਾਂ ਅੱਗੇ ਜੀਟੀ ਮਾਰਕੀਟ। ਰਹਿਣ ਹੀ ਦੋ ਉਰੇ ਕੁਛ ਖਾਣ ਨੂੰ, ਮੇਰਾ ਮਨ ਨਹੀਂ ਕਰਦਾ ਹੈਗਾ ਮੈਂ ਖਾਈਏ ਕੁਛ।
ਅਸੀਂ ਵੈਸੇ ਹੀ ਜੀ ਗੇੜਾ ਕੱਢਣ ਆਏ ਆ, ਖਾਣਾ ਪੀਣਾ ਅਸੀਂ ਕੁਛ ਨਹੀਂ ਹੈਗਾ ਉਰੇ। ਲੰਘੇ ਜਾ ਰਹੇ ਸੀ, ਅਸੀਂ ਸੋਚਿਆ ਵੀ ਚਲੋ ਵਿੱਚ ਦੀ ਲੰਘ ਜਾਂਦੇ ਆ। ਤੇ ਆ ਲਓ ਜੀ। ਓਏ ਹੋਏ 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 ਹੋਏ। ਕਹਿੰਦੇ ਹਨਾ ਬਾਬੇ ਬਣਾਉਣ ਉਰੇ ਸ਼ਰਧਾਈ। ਲਓ ਜੀ, ਅੱਜ ਆਪਾਂ ਕਾਫੀ ਟਾਈਮ ਬਾਅਦ ਆਏ ਆ ਸੁਭਾਸ਼ ਬਾਜ਼ਾਰ ਵਿੱਚ, ਤੇ ਮੈਂ ਤਾਂ ਬਰਾਗੀ ਪਈ ਸੀ ਸੱਚੀ ਸੁਭਾਸ਼ ਬਾਜ਼ਾਰ ਨੂੰ। ਘੁੰਮਣ ਫਿਰਨ ਆਏ ਸੀ ਇੱਧਰ ਨੂੰ, ਮੈਂ ਕਿਹਾ ਚਲੋ ਦੇਖ ਲੈਂਦੇ ਹਾਂ ਅੱਜ ਬਾਜ਼ਾਰ ਦੇ ਵਿੱਚ ਕੁਛ ਜੇ ਵਧੀਆ ਲੱਗਿਆ। ਲਓ ਜੀ, ਆਪਾਂ ਹੁਣ ਪਹਿਲਾਂ ਉੱਧਰ ਗੇੜਾ ਕੱਢਿਆ ਏ, ਹੁਣ ਵਾਪਸ ਜਾ ਰਹੇ ਸੀਗੇ ਇੱਧਰੋਂ।
ਪਤਾ ਹੀ ਨਹੀਂ ਹੈਗਾ ਵੀ ਖੁੱਲ੍ਹੀ ਹੈ ਜਾਂ ਨਹੀਂ।
ਜਾ ਕੇ ਆਉਣਾ ਪਊਗਾ ਉੱਥੇ ਮੈਨੂੰ ਲੱਗਦਾ।
ਗੋਲ ਗੱਪੇ ਤਾਂ ਨਹੀਂ ਖਾਣੇ।
ਨਾ। ਲਓ ਜੀ, ਆਪਾਂ ਇੱਥੇ ਪੀਤਾ ਮਿਲਕ ਸ਼ੇਕ, ਮਿਲਕ ਸ਼ੇਕ ਪੀ ਚੁੱਕੇ ਆ। ਹੁਣ ਆਪਾਂ ਚੱਲਦੇ ਆ ਅੱਗੇ, ਤੇ ਅੱਗੇ ਫੇਰ ਆਪਾਂ ਨੂੰ ਅੱਜ ਉਹੀ ਬੈਂਕ 'ਚ ਕੰਮ ਆ ਹਨਾ, ਉਹੀ ਬੈਂਕ ਦੇ ਵਿੱਚ ਜਾਵਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ। ਅੱਜ ਅਸੀਂ ਸਟੈਂਡ ਲੈ ਲਿਆ, ਸਟੈਂਡ ਦੇ ਨਾਲ ਬਣਾ ਰਹੇ ਆ ਵੀਡੀਓ। ਹੁਣ ਸਾਡੀ ਦੋਨਾਂ ਦੀ ਵੀਡੀਓ ਆ ਜਾਇਆ ਕਰੂਗੀ ਇਕੱਠਿਆਂ ਦੀ ਇਹਦੇ ਵਿੱਚ। ਟੈਂ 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 ਟੈਂ। ਲਓ ਜੀ, ਆ ਹੈਗਾ ਲਲਹੇੜੀ ਰੋਡ। ਦੇਖੋ ਜੀ, ਹੁਣ ਆਪਾਂ ਚਾਰੇ ਪਾਸੇ ਘੁਮਾ ਲਿਆ ਕਰਨਾ ਕੈਮਰਾ, ਜਿੱਧਰ ਨੂੰ ਵੀ ਜੀ ਕਰਿਆ ਕਰੂਗਾ। ਇਹ ਲਲਹੇੜੀ ਰੋਡ ਦਾ ਪੁਲ ਆ ਜੀ, ਇਹਨੂੰ ਆਪਾਂ ਕ੍ਰੋਸ ਕਰਕੇ ਜਾਵਾਂਗੇ ਬੈਂਕ ਤੱਕ। ਲਓ ਜੀ, ਮੌਜ ਬਹੁਤ ਆ ਸਟੈਂਡ ਦੀ ਹਨਾ, ਤਾਂ ਹੀ ਤੁਸੀਂ ਉਦਣ ਦੇ ਕਹੀ ਗਏ ਸੀ ਹਨਾ, ਰੌਲੇ ਬਹੁਤ ਨੇ ਜੁੜੇ। ਚਲੋ ਜੁੜੇ ਰਹੋ ਵਲੌਗ ਦੇ ਨਾਲ ਜੀ, ਜੁੜੇ ਰਹੋ। ਲਓ ਜੀ, ਗੱਡੀਆਂ ਦੀਆਂ ਲੱਗ ਰਹੀਆਂ ਨੇ ਰੇਸਾਂ। ਹਰ ਇੱਕ ਬੰਦਾ ਇਹੀ ਕਹਿੰਦਾ ਵੀ ਮੈਂ ਨਾ ਪਿੱਛੇ ਰਹਿ ਜਾ, ਮੈਂ ਨਾ ਪਿੱਛੇ ਰਹਿ ਜਾ, ਪਰ ਐ ਨਹੀਂ ਦੇਖਦੇ ਵੀ ਜਾਨ ਤੋਂ ਵੱਧ ਕੇ ਕੁਛ ਵੀ ਨਹੀਂ ਹੈਗਾ ਉਰੇ। ਤੇ ਪੂਰੀਆਂ ਰੇਸਾਂ ਲਗਾਉਣ ਲੱਗੇ ਹੋਏ ਨੇ ਇੱਕ ਦੂਜੇ ਨਾਲ। ਆ ਲਓ, ਆਪਾਂ ਵੀ ਲਗਾ ਲਈ ਹੁਣ, ਨਾਲੇ ਪੂਰੇ ਮਸਤ ਆ।
ਨਰਸਰੀ ਆ ਛੋਟੀ ਜਿਹੀ। ਆਹ ਹਰੀ ਮੂੰਗੀ ਬੀਜੀ ਹੋਈ ਆ ਨਾ, ਹਰੀ ਮੂੰਗੀ ਆ, ਹਾਂ ਹਰੀ ਮੂੰਗੀ ਹੁੰਦੀ ਆ, ਉਹ ਹੁੰਦੇ ਆ ਕਾਲੇ ਮਾਂਹ ਵੀ ਹੁੰਦੇ ਆ ਨਾ ਵਿੱਚ।
ਅਕਾਊਂਟ 'ਚ ਹੀ।
ਲਓ ਜੀ, ਆਪਾਂ ਕੈਪੀਟਲ ਸਮਾਲ ਬੈਂਕ ਵਿੱਚ ਆ ਗਏ ਤੇ ਵਧੀਆ ਬਣਦੀ ਹੈ ਇਹਦੇ ਨਾਲ ਵੀਡੀਓ ਨਾ, ਸਟੈਂਡ ਨਾਲ ਬਹੁਤ ਵਧੀਆ ਵੀਡੀਓ ਬਣਦੀ ਹੈ ਜੀ। ਚਲੋ ਠੀਕ ਆ, ਆਪਾਂ ਜਾ ਆਈਏ ਬੈਂਕ ਵਿੱਚ। ਦੇਖੋ ਜੀ, ਮੈਂ ਜੋ ਮੇਰੀ ਗੱਲਾਂ ਦਾ ਸੱਚ ਨਹੀਂ ਮੰਨ ਰਹੇ ਸੀਗੇ, ਆਪਣੇ ਬਲੌਗ ਵਿੱਚ ਦੇਖ ਲਿਓ। ਤੇ ਧੁੱਪਾਂ ਵੀ ਆ ਖੰਨੇ ਵਿੱਚ ਤੇ ਮੀਂਹ ਵੀ ਪੈ ਰਿਹਾ ਏ। ਤੇ ਪਹਿਲਾਂ ਅਸੀਂ ਪੁਲ ਦੇ ਥੱਲੇ ਖੜ ਗਏ ਸੀਗੇ, ਮੈਂ ਕਿਹਾ ਨਹੀਂ ਦੇਖੀ ਮੀਂਹ ਦਾ ਵੀ ਆਪਾਂ ਆਨੰਦ ਜਿਹਾ ਲੈਂਦੇ ਹਾਂ, ਕੋਈ ਨਹੀਂ ਥੋੜੇ ਗਿੱਲੇ ਹੋ ਜਾਵਾਂਗੇ, ਕੋਈ ਗੱਲ ਨਹੀਂ ਹੈਗੀ ਵੀ ਆਪਾਂ ਚੱਲਦੇ ਆ। ਤੇ ਅਸੀਂ ਮੀਂਹ ਦੇ ਵਿੱਚ ਹੀ ਤੁਰ ਪਏ ਸੀਗੇ। ਦੇਖੋ ਜੀ, ਦੇਖੋ ਦੇਖੋ, ਸੜਕ ਗਿੱਲੀ ਹੋ ਰਹੀ ਹੈ ਹੌਲੀ ਹੌਲੀ। ਦੇਖੋ ਜੀ, ਹੁਣ ਆਪਾਂ ਚੱਲੇ ਹਾਂ ਜੀ ਰੇਲਵਾ ਰੋਡ। ਆਹ ਦੇਖੋ, ਇੱਥੇ ਹੁਣ ਅਸੀਂ ਥੋੜਾ ਜਿਹਾ ਸਮਾਨ ਲਵਾਂਗੇ। ਤੇ ਆਪਾਂ ਝੂਠ ਨਹੀਂ ਬੋਲਦੇ ਸੀ ਵੀ ਮੀਂਹ ਆ ਉਰੇ, ਮੀਂਹ ਸੱਚੀ ਪੈ ਰਿਹਾ ਏ। ਮੀਂਹ ਦੇ ਨਾਲ ਨਾਲ ਧੁੱਪ ਵੀ ਆ। ਆਹ ਦੇਖੋ ਸੜਕ ਗਿੱਲੀ ਹੋਈ। ਤੇ ਮੈਂ ਹਾਏ ਹਾਏ ਇੰਨੀ ਟ੍ਰੈਫਿਕ ਆ ਨਾ। ਚਲੋ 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 ਜੀ। ਤੇ ਇੱਥੇ ਵਧੀਆ ਲੱਗ ਰਿਹਾ ਧੁੱਪਾਂ ਏ, ਪਰ ਗਰਮ ਸਰਦ ਹੋਣ ਦਾ ਵੀ ਖਤਰਾ ਹੈ ਨਾ ਉਰੇ ਤਾਂ। ਤੇ ਧੁੱਪਾਂ ਵੀ ਆ, ਧੁੱਪਾਂ ਦੇ ਨਾਲ ਨਾਲ ਮੀਂਹ ਵੀ ਪੈ ਰਿਹਾ ਏ। ਹਾਂਜੀ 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 ਹਾਂਜੀ। ਤੇ ਦੇਖੋ ਜੀ ਓਹੋ ਵੀਰੇ ਦੇਖ ਕੇ ਟਾਕੀ ਖੋਲ ਲਈ ਸੀ ਉਰੇ, ਤਾਂ ਵਧੀਆ ਲੱਗਿਆ। ਆਹ ਦੇਖੋ ਮੇਰੇ ਕੱਪੜੇ ਵੀ ਗਿੱਲੇ ਹੋ ਗਏ, ਇਹਨਾਂ ਦੀ ਵੀ ਸ਼ਰਟ ਗਿੱਲੀ ਹੋ ਗਈ। ਦੇਖੋ ਜੀ, ਹੁਣ ਯਕੀਨ ਕਰੋ ਵੀ ਖੰਨੇ ਵਿੱਚ ਮੀਂਹ ਹੈਗਾ ਏ। ਗਿੱਲੇ ਹੋ ਗਏ। ਮੀਂਹ ਥੋੜਾ ਜਿਹਾ ਵੱਧ ਗਿਆ ਸੀਗਾ ਜੀ, ਤਾਂ ਕਰਕੇ ਅਸੀਂ ਉਰੇ ਖੜ ਗਏ। ਦੇਖੋ ਮੀਂਹ ਥੋੜਾ ਜਿਹਾ ਵੱਧ ਗਿਆ ਸੀ, ਆਪਾਂ ਉਹ ਦੁਕਾਨ ਤੋਂ ਲੈਣਾ ਸਮਾਨ, ਫਿਰ ਜੇ ਸਮਾਨ ਲੈ ਲਿਆ ਉਹ ਵੀ ਗਿੱਲਾ ਹੋ ਜਾਣਾ ਹੈ, ਤਾਂ ਕਰਕੇ ਉਰੇ ਖੜ ਗਏ। ਬਣੇ ਰਹੋ ਜੀ ਬਲੌਗ ਦੇ ਨਾਲ ਤੇ ਆਪਾਂ ਦਿਖਾਉਂਦੇ ਹਾਂ ਅੱਗੇ ਮੀਂਹ ਹਟਦਾ ਕਿ ਨਹੀਂ, ਵੱਧਦਾ ਹੈ ਜਾਂ ਘਟਦਾ। ਲਓ ਜੀ, ਹੁਣ ਆਪਣੀ ਹੋ ਰਹੀ ਆ ਘਰ ਵਾਪਸੀ ਤੇ ਆਪਾਂ ਘਰ ਨੂੰ ਵਾਪਸ ਜਾ ਰਹੇ ਹਾਂ। ਲਓ ਜੀ ਦੇਖੋ, ਮੂਹਰੇ ਸਮਾਨ ਰੱਖਿਆ ਹੋਇਆ ਏ, ਕਾਫੀ ਸਮਾਨ ਹੋ ਜਾਂਦਾ ਜਦੋਂ ਅਸੀਂ ਖੰਨੇ ਆਉਂਦੇ ਆ। ਹੁਣ ਉਰੋਂ ਤੋਂ 20-25 ਮਿੰਟ ਲੱਗ ਜਾਣਗੇ ਨਾ ਆਪਾਂ ਨੂੰ ਜਾਂਦਿਆਂ ਨੂੰ, 25-30 ਕੁ ਮਿੰਟ ਲੱਗ ਜਾਣਗੇ। ਇਹਨਾਂ ਦਾ ਧਿਆਨ ਹੈਗਾ ਬਾਈਕ ਚਲਾਉਣ ਦੇ ਵਿੱਚ।
ਪਹੁੰਚ ਗਏ ਆਪਾਂ, ਬਸ 10 ਮਿੰਟ ਲੱਗਣੇ ਨੇ ਅੱਗੇ ਜਾਣ ਤੇ। ਆਪਣੇ ਡਰਾਈਵਰ ਦੀ ਸਪੀਡ ਬਹੁਤ ਆ, ਬਹੁਤ ਤੇਜ਼ ਚਲਾ ਰਿਹਾ ਏ। ਜਿਵੇਂ ਹੈਲੀਕਾਪਟਰ ਉੱਡਦਾ ਹੁੰਦਾ ਨਾ, ਉੱਦਾਂ ਹੀ ਉੱਡਦੇ ਜਾ ਰਹੇ ਆ ਹੁਣ ਆਪਾਂ। ਲਓ ਜੀ, ਇਸੜੂ ਪਹੁੰਚ ਕੇ ਤਾਂ ਮਰਨ ਵਾਲਾ ਹੀ ਕੰਮ ਹੋ ਗਿਆ। ਉਰੋਂ ਆਪਾਂ ਲਈ ਆ ਸਵਾਦ ਸਵੀਟ ਵਾਲਿਆਂ ਦੇ ਪਾਣੀ ਦੀ ਬੋਤਲ। ਪਾਣੀ ਪੀ ਕੇ ਆਪਾਂ ਅੱਗੇ ਜਾਵਾਂਗੇ ਹੁਣ। ਮਰਨ ਵਾਲਾ ਹੀ ਕੰਮ ਹੋਇਆ ਪਿਆ ਨਾ ਅੱਜ ਤਾਂ, ਐਨੀ ਗਰਮੀ ਆ।
ਲਓ ਜੀ ਦੋਸਤੋ, ਆਪਾਂ ਖੰਨੇ ਤੋਂ ਆ ਗਏ ਆ ਤੇ ਐਨਕ ਲੱਗ ਚੁੱਕੀ ਆ। ਉਧਰੋਂ ਆ ਗਿਆ ਸੁਖਮਨ, ਕਹਿੰਦਾ ਵੀ ਹੈਂ ਵੀ ਸੁਖਮਨ ਕਿਵੇਂ ਆ? ਵਧੀਆ ਲੋਟਾ। ਹਾਂ ਵੀ ਠੀਕ ਆ, ਦੇਖ ਲਈ ਹੁਣ ਬਲੌਗ 'ਚ ਤੂੰ ਆਏਂਗਾ, ਠੀਕ ਆ? ਹਾਂ, ਕੱਲ ਨੂੰ ਸਵੇਰੇ। ਜੀ ਦੋਸਤੋ, ਖੰਨੇ ਤੋਂ ਆ ਚੁੱਕੇ ਆ ਜੀ ਤੇ ਇਹਨਾਂ ਨੇ ਆਪਣਾ ਲਾਈਵ ਵੀ ਕਰ ਚੁੱਕੇ ਨੇ ਇਹ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ। ਤੇ ਐਨਕਾਂ ਦੱਸਿਓ ਮੇਰੇ ਕਿੱਦਾਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ? ਮੈਂ ਤਾਂ ਫਰੇਮ ਥੋੜੀ ਜਿਹੀ ਇਹੋ ਜਿਹੀ ਬਣਵਾਈ ਸੀ, ਦੇਖੋ। ਤੇ ਇਹਨਾਂ ਦੇ ਵੀ ਲੱਗ ਗਈਆਂ ਐਨਕਾਂ, ਦਿਖਾਇਓ। ਥੱਲੇ ਨੂੰ ਕਰਿਓ ਥੋੜੀ ਜਿਹੀ ਨੱਕ ਤੇ ਨੂੰ, ਉਹ ਥੱਲੇ ਮੂੰਹ ਵੀ ਥੱਲੇ ਨੂੰ ਕਰੋ। ਹਾਂ, ਇਹਨਾਂ ਦੀ ਆਏ ਨੇ ਜੀ। ਤੇ ਕਮੈਂਟ ਕਰਕੇ ਦੱਸਿਓ ਵੀ ਸਾਡੇ ਐਨਕਾਂ ਕਿਵੇਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ? ਅਸੀਂ ਫਰੇਮਾਂ ਵਧੀਆ ਬਣਵਾਈਆਂ ਨੇ। ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਕੇ ਨਾ ਸ਼ੇਅਰ ਕਰ ਦਿਆ ਕਰੋ, ਜੋ ਗਰੁੱਪ ਬਣਾਏ ਹੋਏ ਨੇ ਨਾ ਉਹਨਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੇ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।
ਅੱਜ ਅਸੀਂ
ਤੇ
ਅੱਜ ਅਸੀਂ ਸਪੈਸ਼ਲ ਖੰਨੇ ਐਨਕਾਂ ਲੈਣ ਗਏ ਸੀਗੇ ਜੀ।
ਹਾਂਜੀ, ਇੰਨੀ ਮਤਲਬ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅਸੀਂ ਤਾਂ ਪਾਣੀ ਠੰਡ ਕੋਲਡ ਡਰਿੰਕ 'ਚ ਵੀ ਖਾਸੀਆਂ ਪੀ ਗਏ, ਖਾਧਾ ਪੀਤਾ ਕੁਛ ਨਹੀਂ ਹੈਗਾ, ਬਸ ਪੀ ਗਏ ਆ ਪਾਣੀ ਪੀ ਲਿਆ, ਦੋ ਤਿੰਨ ਬੋਤਲਾਂ ਤਾਂ ਪਾਣੀ ਦੀਆਂ ਪੀ ਗਏ।
ਖਾਧਾ ਕੁਛ ਨਹੀਂ ਹੈ। ਮਨਪ੍ਰੀਤ ਦੀਦੀ ਪੁੱਛਦੇ ਸੀ, ਕਹਿੰਦੇ ਅੱਜ ਖੰਨੇ ਕੀ ਖਾਧਾ? ਮੈਂ ਅੱਜ
ਕੁਛ ਨਹੀਂ ਖਾਧਾ ਹੈਗਾ ਜੀ, ਅੱਜ ਗਰਮੀ ਓ ਬਹੁਤ ਹੀ ਇਹੋ ਜਿਹੀ ਗਰਮੀ 'ਚ ਕੁਛ ਖਾਣ ਨੂੰ ਜੀ ਨਹੀਂ ਕਰਦਾ ਬਿਲਕੁਲ ਦੀਦੀ।
ਅਸੀਂ ਨੇ
ਹਾਂਜੀ,
ਲਿਕੁਇਡ ਪੀਤਾ ਅੱਜ ਤਾਂ ਪੂਰਾ ਦਿਨ। ਤੇ ਹਨਾ
ਤੇ ਮਨਪ੍ਰੀਤ ਦੀਦੀ ਉਦੋਂ ਲਾਈਵ ਸੀਗੇ ਜਦੋਂ ਅਸੀਂ ਖੰਨੇ ਸੀਗੇ, ਉਹਨਾਂ ਨੂੰ ਮੈਸੇਜ ਵੀ ਕਰਿਆ ਸੀਗਾ ਵੀ ਅਸੀਂ ਤੁਹਾਡੇ ਲਾਈਵ 'ਚ ਨਹੀਂ ਆ ਸਕੇ ਹੈਗੇ, ਇਸ ਤਾਂ ਮਾਫੀ ਮੰਗਦੇ ਹਾਂ। ਤੇ ਉਦੋਂ ਅਸੀਂ ਖੰਨੇ ਸੀਗੇ। ਤੇ
ਸਟੈਂਡ ਦਿਖਾਈਏ, ਸਟੈਂਡ ਲਿਆਂਦਾ।
ਹਾਂਜੀ, ਅਸੀਂ ਮੋਬਾਈਲ ਦਾ ਸਟੈਂਡ ਲੈ ਕੇ ਆਏ, ਤੁਹਾਨੂੰ ਬਾਅਦ 'ਚ ਦਿਖਾਉਂਦੇ ਆ, ਸੌਰੀ ਤੁਹਾਨੂੰ ਦਿਖਾਉਂਦੇ ਆ। ਸਟੈਂਡ ਲਿਆਂਦਾ ਮੋਬਾਈਲ ਦਾ ਤੇ ਹੁਣ ਉਹਦੇ ਉੱਤੇ ਵਲੌਗ ਸ਼ੂਟ ਕਰਾਂਗੇ। ਹਜੇ ਵੀ ਭੁੱਲ ਗਏ ਅਸੀਂ, ਮੈਂ ਉੱਦਾਂ ਹੀ ਹੱਥ 'ਚ ਫੜੀ ਬੈਠਾ ਮੋਬਾਈਲ। ਤੇ ਆਪਾਂ ਨੇ ਲਿਆਂਦਾ ਸਟੈਂਡ ਅੱਜ, ਪੁੱਛੇ ਸੀਗੇ ਥੋੜਾ ਜਿਹਾ ਵਧੀਆ ਜਿਹਾ ਲਵਾਂਗੇ ਹਜੇ ਹੋਰ, ਤੇ ਹਜੇ ਤਾਂ ਆਹ ਵਾਲਾ ਲਿਆ ਹਨਾ ਅੱਜ।
ਦੇਖੋ, ਮੈਂ ਲਾਈਵ 'ਚ ਵੀ ਨਹੀਂ ਲਾਇਆ। ਸਟੈਂਡ ਆ ਇਹ, ਇਦਾਂ ਕਰਕੇ ਓਪਨ ਹੋ ਜਾਂਦਾ ਏ ਔਰ ਇਹ ਇੱਥੋਂ ਲੂਜ ਹੋ ਜਾਂਦਾ ਤੇ ਐਕਣੇ ਨੂੰ ਇਹ ਬਾਹਰ ਕੱਢ ਸਕਦੇ ਆ ਆਪਾਂ।
ਉੱਚੀ ਬੋਲ, ਉੱਚੀ ਬੋਲ।
ਦੇਖੋ ਜੀ, ਇਹਨੂੰ ਐਦਾਂ ਖੋਲ ਲਿਆ। ਆਹ ਦੇਖੋ, ਐਦਾਂ ਖੋਲੋ ਜੀ, ਓਨਾ ਹੀ ਇਹ ਖੁੱਲ ਜੂਗਾ। ਆਹ ਦੇਖੋ, ਐ ਕਰਕੇ ਇਹਨੂੰ ਉਹ ਕਰ ਸਕਦੇ ਆ ਔਰ ਇਹਨੂੰ ਬੰਦ ਕਰਕੇ ਨਾ ਇੱਕ ਹੋਰ ਇਹ ਤੋਂ ਵੀ ਆਪਾਂ ਕੰਮ ਲੈ ਸਕਦੇ ਆ। ਆਹ ਲਓ, ਬੰਦ ਹੋ ਗਿਆ। ਹੁਣ ਇਹਨੂੰ ਆਪਾਂ ਐਦਾਂ ਖੋਲਣਾ ਹੈ। ਆਹ ਲਓ, ਐਦਾਂ ਖੋਲ ਕੇ ਨਾ ਐਦਾਂ ਰੱਖ ਵੀ ਸਕਦੇ ਆ ਇਹਨੂੰ। ਇਹ ਦੋ ਦੋ ਕੰਮ ਦਊਗਾ ਜੀ।
ਤੇ ਆਪਾਂ ਹਨਾ ਇੰਨਾ ਕੇ ਬਲੌਗ ਆ ਇਹ, ਤੇ ਬਲੌਗ ਨੂੰ ਫੁੱਲ ਸਪੋਰਟ ਕਰਿਓ। ਜੇ ਮਤਲਬ ਤੁਹਾਨੂੰ ਬਲੌਗ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਆ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਇਹ ਤੁਹਾਡਾ
ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਵਲੌਗ ਦਾ ਕਰਦੇ ਐਂਡ, ਤੇ ਕੱਲ ਦਾ ਵਲੌਗ ਆਪਾਂ ਛੇਤੀ ਲੈ ਕੇ ਆਵਾਂਗੇ। ਤੇ ਪਲੀਜ਼ ਰੋਜ਼ ਵਲੌਗ ਦੇਖਿਆ ਕਰੋ, ਆਪਾਂ ਤੁਹਾਡੇ ਲਈ ਵਲੌਗ ਪਾਉਂਦੇ ਆ ਹਨਾ, ਵੀ ਜੇ ਤੁਸੀਂ ਨਹੀਂ ਦੇਖਦੇ ਫਿਰ ਸਾਡਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਚਲੋ ਕਰਦੇ ਹਾਂ ਜੀ ਇਹਦੇ ਨਾਲ ਹੀ ਵਲੌਗ
ਸਾਨੂੰ ਬਹੁਤ ਉਮੀਦਾਂ ਨੇ ਜੀ ਤੁਹਾਡੇ ਤੋਂ।
ਤੇ ਚਲੋ ਜੀ, ਇਹਦੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।